ਜਿਹੜਾ ਅਸੀਂ ਲਾਈਵ ਹੋਏ ਸੀ, ਉਹਦੇ ਵਿੱਚ ਸਾਡੇ ਤੋਂ ਗਾਲਾਂ ਨਿਕਲ ਗਈਆਂ। ਅਸੀਂ ਉਸ ਚੀਜ਼ ਲਈ ਸੌਰੀ ਫੀਲ ਕਰਦੇ ਹਾਂ ਤੇ ਇਸ ਗੁੱਸੇ ਵਿੱਚ ਤੁਸੀਂ ਬੰਬੇ ਆਉਣ ਦੀ ਗੱਲ ਕਰਦੇ ਸੀ, ਸਾਨੂੰ ਮਾਫ ਕੀਤਾ ਜਾਵੇ। ਅਸੀਂ ਆਪਦੀ ਗਲਤੀ ਮੰਨਦੇ ਹਾਂ, ਅਸੀਂ ਤੁਹਾਡੇ ਛੋਟੇ ਭਰਾਵਾਂ ਵਰਗੇ ਹਾਂ।
ਇੱਕ ਵਾਰੀ ਫਿਰ ਸੁੱਖ ਰਤੀਏ ਨੇ ਭਾਈ amritpal singh mehron ਤੋਂ ਮੰਗੀ ਮਾਫੀ। ਇੰਸਟਾਗ੍ਰਾਮ ਦੇ ਉੱਪਰ ਹੁਣੇ-ਹੁਣੇ ਸੁੱਖ ਰਤੀਏ ਨੇ ਇੱਕ ਵੀਡੀਓ ਸਾਂਝੀ ਕਰੀ ਹੈ, ਜਿਹਦੇ ਵਿੱਚ ਉਸਨੇ ਭਾਈ amritpal singh mehron ਤੋਂ ਮਾਫੀ ਮੰਗੀ ਆ, ਕਿਉਂਕਿ ਸੁੱਖ ਰਤੀਆ ਬੀਤੇ ਦਿਨ ਹੀ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਲਾਈਵ ਆਇਆ ਸੀ, ਜਿਹਦੇ ਵਿੱਚ ਉਸਨੇ ਲਾਈਵ ਆ ਕੇ ਪਹਿਲਾਂ ਦੀ ਤਰ੍ਹਾਂ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ ਸੀ। ਸੋ ਜਿਹਦੇ ਚੱਲਦੇ ਫਿਰ ਭਾਈ amritpal singh mehron ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਸਟੋਰੀ ਸਾਂਝੀ ਕੀਤੀ ਸੀ, ਜਿਹਦੇ ਵਿੱਚ ਉਸਨੇ ਕਿਹਾ ਸੀ ਕਿ ਅਸੀਂ ਸੁੱਖ ਰਤੀਏ ਨੂੰ ਬਹੁਤ ਪਿਆਰ ਨਾਲ ਸਮਝਾ ਦਿੱਤਾ, ਇੱਕ ਛੋਟਾ ਭਰਾ ਸਮਝ ਕੇ ਸੁੱਖ ਰਤੀਏ ਨੂੰ ਅਸੀਂ ਪਿਆਰ ਨਾਲ ਸਮਝਾਇਆ ਸੀ, ਪਰ ਸੁੱਖ ਰਤੀਆ ਨਹੀਂ ਸਮਝਿਆ। ਹੁਣ ਸੁੱਖ ਰਤੀਆ ਆਪਣੀ ਤਿਆਰੀ ਕਰ ਲਵੇ, ਅਸੀਂ ਬੰਬੇ ਆ ਰਹੇ ਹਾਂ ਸੁੱਖ ਰਤੀਏ ਦੀ ਸਰਵਿਸ ਕਰਨ ਲਈ। ਸੋ ਉੱਥੇ ਹੀ ਇਹ ਸਟੋਰੀ ਦੇਖਣ ਤੋਂ ਬਾਅਦ ਸੁੱਖ ਰਤੀਏ ਨੇ ਹੁਣ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਸਟੋਰੀ ਸਾਂਝੀ ਕਰੀ ਹੈ, ਜਿਹਦੇ ਵਿੱਚ ਸੁੱਖ ਰਤੀਏ ਨੇ ਮਾਫੀ ਮੰਗ ਲਈ ਹੈ ਕਿ ਮੈਥੋਂ ਗਲਤੀ ਹੋ ਗਈ ਜੋ ਮੈਂ ਗਾਲਾਂ ਕੱਢੀਆਂ ਨੇ। ਬਾਕੀ ਤੁਸੀਂ ਕਲਿੱਪ ਸਟਾਰਟਿੰਗ ਦੇ ਵਿੱਚ ਚੱਲਦੀ ਦੇਖ ਹੀ ਲਈ ਹੋਣੀ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਹੁਣ ਸੁੱਖ ਰਤੀਆ ਸਮਝ ਜਾਊਗਾ ਜਾਂ ਨਹੀਂ ਸਮਝੂਗਾ। ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ।